ਦੇ ਅਸੀਂ ਅਗਲੇ ਖਬਰ ਅਸੀਂ ਲੈ ਰਹੇ ਹਾਂ ਤਰੰਤਰ ਤੋਂ ਜਿੱਥੇ ਕਿ ਤਰੰਤਰਨ ਪੁਲਿਸ ਨੂੰ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਹੈ ਤੁਹਾਨੂੰ ਦੱਸਦੇ ਹਾਂ ਕਿ ਇੱਕ ਕਿਸ਼ੋਰ ਨਾਂ ਦੇ ਵਿਅਕਤੀ ਨੂੰ ਕਿਸੇ ਵਿਅਕਤੀਆਂ ਦੇ ਵੱਲੋਂ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਪੁਲਿਸ ਦੇ ਵੱਲੋਂ 24 ਘੰਟੇ ਦੇ ਅੰਦਰ ਇਸ ਮਾਮਲੇ ਦੀ ਗੁੱਤੀ ਨੁਸਲ ਜਾਇਆ ਗਿਆ ਅਤੇ ਤਿੰਨ ਇਸ ਮਾਮਲੇ ਦੇ ਵਿੱਚ આરોપીਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਮਰੋਤਾ ਮਰੋਤਾ ਜੀ ਸਤਿ ਸ਼੍ਰੀ ਅਕਾਲ ਜੀ ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਰਦਾਤ ਨੂੰ ਟ੍ਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਗ੍ਰਫਤਾਰ ਕਰ ਲਏ ਸੋ ਇਸ ਦੇ ਵਿੱਚ ਬਜਰਨਜੀ ਸ਼ੇਰ ਸੀ ਜਿਹੜੀ ਐਫਆਈਆਰ ਦਰਜ ਹੋਈ ਸੀਗੀ 73 ਨੰਬਰ 17625 ਨੂੰ ਦਰਜ ਹੋਈ ਸੀਗੀ ਜਿਸ ਦੇ ਵਿੱਚ ਇੱਕ ਜੁਵਨਾਈਲ ਜਿੱਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਲੜਾਰ ਕਰਕੇ ਸਰਹੜੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰਣਜੀਤ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ ਦਸਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਦੋਂ ਰਣਜੀਤ ਜਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪ੍ਰਣ ਰਣਜੀਤ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ ਦੋ ਇਹਦੇ ਵਿੱਚ ਹਰੇ ਵੀ ਜੁਵਨਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤਿੱਜਾ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਪਿੰਡ ਦਾ ਰਹਿਣ ਵਾਲਾ ਹੈਗਾ ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਬੱਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਬਤਿਆ ਸੀ ਉਹ ਅਸੀਂ ਬਰਾਮਦ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੈਸਟ ਜਿਹੜੀ ਹੈਗੀ ਹੈ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੈਸਟ ਇਹਨਾਂ ਦੀ ਪਾਈ ਗਈ ਸਰ ਪ੍ਰੰਾਲਾ ਦਾ ਜੀ ਹੈ ਇਨਕੀ ਨੋਪਤਾਗੀ ਤੇ ਇਹਨਾਂ ਨੂੰ ਅਰੈਸਟ ਅੱਜ ਕੀਤਾ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਤੇ ਡੂੰਘਾਈ ਨਾਲ ਕਸ਼ਿਸ਼ ਕਰਾਂਗੇ ਤੱਕ ਪਰ ਮਾੜਾ ਲੜਕਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਰਾਇ ਅਕੈਡਮੀ ਚ ਸਰ ਇਹਨਾਂ ਨੂੰ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ ਜੀ ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ ਕੀ ਬੈਕਗ੍ਰਾਉਂਡ ਹੈ ਕਿੱਥੋਂ ਇਹ ਕਿਰਚਨ ਲਾਇ ਸੀਗੇ ਨਸ਼ਾ ਪਤਾ ਕਰਦੇ ਹਾਂ ਕਿਉਂ ਇੱਕ ਨੌਬਤ ਕਿਉਂ ਆਈ ਕਲੀਨ ਸਰ ਕਜੂ ਨਾਇਲੇ ਤਾਂ ਇਸਦੇ ਫਾਦਰ ਪੁਲਿਸ ਕਰਨਗੇ ਜਿਹੜੇ ਦੋਸ਼ੀ ਹੈਗੇ ਹਾਂ ਇੱਕ ਦੋਸ਼ੀ ਦਾ ਫਾਦਰ ਜਿਹੜਾ ਹੈਗਾ ਪੁਲਿਸ ਦਾ